ਸੀਐਮ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਮਾਨ ਸਰਕਾਰ ਦੇ ਵੱਲੋਂ ਵੱਡਾ ਐਲਾਨ, 13,246 ਪੰਚਾਇਤਾਂ ਦੇ ਲਈ 9 ਪ੍ਰੋਗਰਾਮ ਸ਼ੁਰੂ ਹੋਣਗੇ, ਜਿਸ ਦੇ ਵਿੱਚ ਪੰਚ, ਸਰਪੰਚ ਅਤੇ ਆਸ਼ਾ ਵਰਕਰ ਸ਼ਾਮਿਲ ਹੋਣਗੇ। ਡਿਵੈਲਪਮੈਂਟ ਦੇ ਕੰਮਾਂ ਦਾ ਐਲਾਨ ਕੀਤਾ ਗਿਆ ਹੈ ਮਾਨ ਸਰਕਾਰ ਦੇ ਵੱਲੋਂ। ਪੰਚਾਇਤਾਂ ਦੇ ਲਈ 9 ਤਰ੍ਹਾਂ ਦੇ ਪ੍ਰੋਗਰਾਮ ਸ਼ੁਰੂ ਹੋਣਗੇ, ਜਿਨ੍ਹਾਂ ਦੇ ਵਿੱਚ ਪੰਚ, ਸਰਪੰਚ ਅਤੇ ਆਸ਼ਾ ਵਰਕਰ ਸ਼ਾਮਿਲ ਹੋਣਗੇ। panchayat ਮੰਤਰੀ ਤਰੁਣਪ੍ਰੀਤ ਸੌਂਧ ਨੇ ਐਲਾਨ ਕੀਤਾ ਹੈ। ਮਾਨ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਪੰਚਾਇਤਾਂ ਨੂੰ ਲੈ ਕੇ। 13,246 ਪੰਚਾਇਤਾਂ ਦੇ ਵਿਕਾਸ ਕੰਮਾਂ ਨੂੰ ਲੈ ਕੇ ਐਲਾਨ ਕੀਤਾ ਗਿਆ। 1,58,000 ਲੋਕਾਂ ਨੂੰ ਟ੍ਰੇਨਿੰਗ ਦਿੱਤੀ ਜਾਣੀ ਹੈ। ਪੰਚ, ਸਰਪੰਚ, ਆਸ਼ਾ ਵਰਕਰ ਤੇ ਆਂਗਣਵਾੜੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ। 13,246 ਪੰਚਾਇਤਾਂ ਦੇ ਡਿਵੈਲਪਮੈਂਟ ਦੇ ਲਈ ਐਲਾਨ ਮਾਨ ਸਰਕਾਰ ਨੇ ਕੀਤਾ। panchayat ਮੰਤਰੀ ਤਰੁਣਪ੍ਰੀਤ ਸੌਂਧ ਦੇ ਵੱਲੋਂ ਅਨਾਉਂਸਮੈਂਟ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ ਕੀਤੀ ਗਈ ਹੈ।
ਖੁਸ਼ੀ ਦਾ ਦਿਨ ਹੈ ਸਾਡੇ Punjab ਵਾਸਤੇ। Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਹੈ ਸੰਨ 2022 ਤੋਂ, ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਜੋ ਟੀਚਾ ਮਿੱਥਿਆ ਹੈ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਟੀਚਾ ਮਿੱਥਿਆ ਹੈ ਕਿ ਸਾਡੇ ਜਿਹੜੇ Punjab ਦੇ 13,246 ਪੰਚਾਇਤਾਂ ਨੇ, ਸਾਡੇ ਜਿਹੜੇ ਪਿੰਡ ਨੇ, ਅਸੀਂ ਉਹਨਾਂ ਸਾਰੇ ਪਿੰਡਾਂ ਦਾ ਜਿਹੜਾ ਸਾਰਾ ਵਿਕਾਸ ਹੈ, ਔਰ ਉਹ ਜਿਹੜਾ ਵਿਕਾਸ ਕਿਸ ਕਿਸ ਪੱਧਰ ਤੇ ਹੈ, ਇਹਦੇ ਵਿੱਚ 9 ਤਰ੍ਹਾਂ ਦੇ ਪ੍ਰੋਗਰਾਮ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 9 ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਲੀਕੇ ਨੇ। ਅੱਜ ਤੱਕ ਹਿਸਟਰੀ ਦੇ ਅੰਦਰ, Punjab ਦੀ ਹਿਸਟਰੀ ਦੇ ਵਿੱਚ ਐਡਾ ਵੱਡਾ ਟ੍ਰੇਨਿੰਗ ਦਾ ਜਿਹੜਾ ਇਹ ਸੈਸ਼ਨ ਹੈ ਕਦੇ ਨਹੀਂ ਹੋਇਆ ਜੋ ਇਹ ਟ੍ਰੇਨਿੰਗ ਹੋਣ ਜਾ ਰਹੀ ਹੈ, ਜਿਹੜੀ ਆਲਰੇਡੀ ਚੱਲ ਰਹੀ ਹੈ। ਹੁਣ ਇਹਦੇ ਤੇ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ ਵੀ ਇਹ ਟ੍ਰੇਨਿੰਗ ਹੈ ਕੀ, ਕਿਹਨੂੰ ਕਿਹਨੂੰ ਇਹਦੇ 'ਚ ਪਾਰਟਿਸਿਪੇਟ ਕਰਨਾ ਚਾਹੀਦਾ ਔਰ ਕਿਸ ਪੱਧਰ ਤੇ ਸਾਨੂੰ ਕਰਨੀ ਚਾਹੀਦੀ ਹੈ। ਇਸ ਪਹਿਲੀ ਗੱਲ, ਸਾਡੇ Punjab ਦੇ ਜਿਹੜੇ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਦੇ ਵਿੱਚ ਸਾਡੀ 23 ਅਕਤੂਬਰ 2025 ਤੋਂ ਅਸੀਂ ਇਹ ਟ੍ਰੇਨਿੰਗ ਆਰੰਭ ਕੀਤੀ ਹੈ। ਸਾਡਾ ਟੀਚਾ ਹੈ ਕਿ 1,58,000 ਅਸੀਂ ਟੋਟਲ ਜਿਹੜੇ ਪਰਸਨਸ ਨੇ, ਬੰਦੇ ਨੇ, ਉਹਨਾਂ ਨੂੰ ਅਸੀਂ ਇਹ ਟੋਟਲ ਟ੍ਰੇਨਿੰਗ ਦੇਣੀ ਹੈ। ਉਹਨਾਂ 'ਚ ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਸਰਪੰਚ, ਪਿੰਡਾਂ ਦੇ ਪੰਚ, ASHA worker, anganwadi worker, self help group, ਇਸ ਤੋਂ ਇਲਾਵਾ ਵੱਖ-ਵੱਖ ਜਿਹੜੇ ਲਾਈਨ ਡਿਪਾਰਟਮੈਂਟ ਨੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਨਾਲ, ਜਿਹਦੇ ਵਿੱਚ ਜਿਵੇਂ ਕਿ for an example water supply sanitation, education department, health department ਦੇ ਜਿਹੜੇ ਫੀਲਡ ਵਰਕਰ ਨੇ, ਇਹ ਵੀ ਇਹਦੇ ਵਿੱਚ ਇਨਕਲੂਡ ਨੇ। ਸੋ ਇਹ 1,58,000 ਟੋਟਲ ਪਰਸਨਸ ਨੂੰ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਜੋ ਸਾਨੂੰ ਦਿਸ਼ਾ ਨਿਰਦੇਸ਼ ਨੇ, ਉਹਦੇ ਤਹਿਤ ਅਸੀਂ ਇਹ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਡਿਪਾਰਟਮੈਂਟ, ਜਿਹਦੇ ਵਿੱਚ Rural Development and Panchayati Raj Department, State Institute of Rural Development and Panchayati Raj, ਜਿਹਨੂੰ SIRD ਕਹਿੰਦੇ ਆ, ਪ੍ਰਦੇਸ਼ ਦਿਹਾਤੀ ਵਿਕਾਸ ਅਤੇ ਪੰਚਾਇਤੀ ਰਾਜ ਸੰਸਥਾ ਮੋਹਾਲੀ, ਇਹ ਸਾਡੀਆਂ ਸੰਸਥਾ ਨੇ ਤੇ ਸਾਡੇ ਵਿਭਾਗ ਨੇ, ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਨੇ, ਅਸੀਂ ਦੋਵਾਂ ਨੇ ਰਲ ਕੇ ਇਹ ਐਡਾ ਵੱਡਾ ਟੀਚਾ ਜੋ ਮਿੱਥਿਆ। ਔਰ ਇਹਦੇ ਵਿੱਚ ਜਿਹੜੇ ਅਸੀਂ 9 ਨੁਕਾਤੀ, ਜਿਹੜੇ 9 ਤਰ੍ਹਾਂ ਦੇ ਅਸੀਂ ਜਾਣੀ ਕਿ ਟ੍ਰੇਨਿੰਗ ਦੇਣੀ ਹੈ। ਅੱਜ ਤੱਕ ਕੀ ਹੁੰਦਾ ਸੀ, ਸਿਰਫ ਪਿੰਡਾਂ ਦੀਆਂ ਪੰਚਾਇਤਾਂ ਇਸ ਲਈ ਚੁਣੀਆਂ ਜਾਂਦੀਆਂ ਸੀ ਕਿ ਮਤੇ ਪਾਓ, ਗਲੀਆਂ ਬਣਾਓ, ਨਾਲੀਆਂ ਬਣਾਓ, ਸੀਵਰੇਜ ਠੀਕ ਕਰਾਓ। ਇਸ ਤੋਂ ਉੱਤੇ ਕਦੇ ਜਾਣ ਹੀ ਨਹੀਂ ਦਿੱਤਾ। ਸਾਡੀ ਮਜਬੂਰੀ ਐਡੀ ਵੱਡੀ ਕਿ ਸਾਡੀ ਪੰਚਾਇਤਾਂ ਨੂੰ, ਸਾਡੇ ਪੰਚਾਂ ਨੂੰ, ਸਾਡੇ ਸਰਪੰਚਾਂ ਨੂੰ, ਸਾਡੇ ਜਿਹੜੇ ਲਾਈਨ ਡਿਪਾਰਟਮੈਂਟ ਨੇ ਉਹਨਾਂ ਨੂੰ ਕਦੇ ਇਸ ਤੋਂ ਉੱਤੇ ਦੀ ਕਦੇ ਸੋਚ ਤੱਕ ਲੈ ਕੇ ਹੀ ਨਹੀਂ ਗਏ। ਸੋ ਅਸੀਂ ਚਾਹੁੰਦੇ ਸੀ ਕਿ ਪਿੰਡਾਂ ਦਾ ਜਿਹੜਾ ਤਰੱਕੀ ਹੈ ਉਹ ਸਾਰੀ ਬਰੂਨੀ ਤਰੱਕੀ, ਸਾਰੀ ਕੰਪਲੀਟ ਤਰੱਕੀ ਹੋਵੇ, ਜਿਹਦੇ ਵਿੱਚ ਜਿਹੜੇ 9 ਤਰ੍ਹਾਂ ਦੇ ਅਸੀਂ ਪ੍ਰੋਗਰਾਮ ਡਿਜ਼ਾਈਨ ਕੀਤੇ ਨੇ, ਉਹਦੇ ਵਿੱਚ ਮੈਂ ਉਹ 9 ਤਰ੍ਹਾਂ ਦੇ ਪ੍ਰੋਗਰਾਮਾਂ ਦੇ ਨਾਮ ਲੈਣ ਲੱਗਿਆ। ਸਭ ਤੋਂ ਪਹਿਲਾਂ ਗਰੀਬੀ ਮੁਕਤ ਪਿੰਡ, ਪਿੰਡਾਂ ਨੂੰ ਟੋਟਲ ਗਰੀਬੀ ਮੁਕਤ ਕਰਨਾ। ਦੂਜਾ ਸਿਹਤਮੰਦ ਪਿੰਡ, ਪਿੰਡਾਂ ਦੇ ਵਿੱਚ ਅਸੀਂ ਸਿਹਤ ਦੀ ਸੰਭਾਲ ਕਰਨ ਲਈ ਕੈਂਪ ਲਗਾਵਾਂਗੇ, ਉੱਥੇ ਅਸੀਂ ਜਾਗਰੂਕ ਕਰਾਂਗੇ, ਲੇਡੀਜ਼ ਨੂੰ ਅਲੱਗ ਜਾਗਰੂਕ ਕਰਾਂਗੇ, ਜੈਂਟਸ ਨੂੰ ਅਲੱਗ ਜਾਗਰੂਕ ਕਰਾਂਗੇ, ਬੱਚਿਆਂ ਨੂੰ ਅਲੱਗ ਜਾਗਰੂਕ ਕਰਾਂਗੇ। ਤੀਜਾ ਹੈਗਾ ਬੱਚਿਆਂ ਲਈ ਅਨੁਕੂਲ ਪਿੰਡ, ਬੱਚੇ ਖੇਲ ਸਕਣ, ਸਾਫ਼ ਸੁਥਰੀ ਹਵਾ 'ਚ, ਵਾਤਾਵਰਣ 'ਚ ਸਾਹ ਲੈ ਸਕਣ। ਔਰ ਉੱਥੇ ਅਸੀਂ ਜਿਹੜੇ 3100 ਪਲੇਗਰਾਉਂਡ ਵੀ ਬਣਾ ਰਹੇ ਹਾਂ ਪਿੰਡਾਂ 'ਚ, ਇਹ ਸਾਰਾ ਚੀਜ਼ ਉਸ 'ਚ ਇਨਕਲੂਡਡ ਹੈ। ਚੌਥਾ ਹੈਗਾ ਪਾਣੀ ਭਰਪੂਰ ਪਿੰਡ, ਪਿੰਡਾਂ ਦੇ ਵਿੱਚ ਸਾਫ਼ ਪਾਣੀ ਪੀਣ ਨੂੰ ਮਿਲੇ, ਪਾਣੀ ਦੀ ਕੋਈ ਕਮੀ ਨਾ ਹੋਵੇ, ਸਕੈਰਸਿਟੀ ਨਾ ਹੋਵੇ, ਤਾਂ ਪਿੰਡਾਂ ਦੇ ਵਿੱਚ ਪ੍ਰੋਪਰ ਪਾਣੀ ਦੀ ਸਪਲਾਈ ਹੋਵੇ, ਉਹਨੂੰ ਮੱਦੇਨਜ਼ਰ ਰੱਖ। ਪੰਜਵਾਂ ਹੈਗਾ ਸਵੱਛ ਅਤੇ ਹਰਿਆ ਭਰਿਆ ਪਿੰਡ। ਸਵੱਛ, ਜਿਵੇਂ ਅਸੀਂ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਦੇਖਦੇ ਹਾਂ ਰੂੜੀਆਂ ਦੇ ਢੇਰ ਲੱਗੇ ਪਏ ਹੁੰਦੇ ਨੇ, ਉਹਨਾਂ ਦਾ ਇੱਕ ਪ੍ਰੋਪਰ ਪ੍ਰਬੰਧ ਕਰਨਾ। ਤੇ ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਹਰਿਆਵਲ ਕਰਨੀ, ਫਲਦਾਰ ਛਾਇਆਦਾਰ ਬੂਟੇ ਲਾਣੇ, ਉਹ ਬੂਟੇ ਲਾਣੇ ਜਿਹੜੇ Punjab ਦੇ ਵਿਰਾਸਤੀ ਸਾਡੇ ਪੇੜ ਨੇ, ਵਿਰਾਸਤੀ ਪੇੜ ਲਾ ਕੇ ਅਸੀਂ ਜਿਹੜੇ ਸਾਡੀਆਂ ਖੇਤਾਂ ਦੀਆਂ ਮੋਟਰਾਂ ਨੇ ਉੱਥੇ ਵੀ ਵਿਰਾਸਤੀ ਪੇੜ ਲਾ ਕੇ ਪਿੰਡਾਂ ਨੂੰ ਹਰਿਆ ਭਰਿਆ ਕਰਨਾ, ਉਹ ਵੀ ਇਹਦੇ ਚ ਇਨਕਲੂਡ ਹੈ। ਛੇਵਾਂ ਹੈਗਾ ਸਵੈ ਨਿਰਭਰ ਬੁਨਿਆਦੀ ਢਾਂਚੇ ਵਾਲਾ ਪਿੰਡ। ਸਾਡੇ ਬੱਚੇ ਸਵੈ ਨਿਰਭਰ ਹੋਣ, ਮਤਲਬ ਕਿ ਖੁਦ ਆਪਣੇ ਪੈਰਾਂ ਤੇ ਖੜੇ ਹੋਣ ਔਰ ਉਹ ਜੌਬ ਸੀਕਰ ਤਾਂ ਹੋਣੇ ਹੋਣ, ਪਰ ਜੌਬ ਪ੍ਰੋਵਾਈਡਰ ਵੀ ਨਾਲ ਹੋਣ। ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹ ਨੌਕਰੀ ਕਰਨਾ ਚਾਹੁੰਦੇ ਨੇ, ਚਾਹੇ ਨੌਕਰੀ ਕਰਨ, ਉਹ ਆਪਣਾ ਰੁਜ਼ਗਾਰ ਕਰਨਾ ਚਾਹੁੰਦੇ ਨੇ, ਰੁਜ਼ਗਾਰ ਕਰਨ, ਉਹ ਸੈਲਫ ਹੈਲਪ ਗਰੁੱਪ ਬਣਾਉਣਾ ਚਾਹੁੰਦੇ ਨੇ, ਸੈਲਫ ਹੈਲਪ ਗਰੁੱਪ ਬਣਾ ਕੇ ਕੰਮ ਕਰਨ, ਅਸੀਂ ਉਹਦੇ ਤੇ ਵਰਕਆਊਟ ਕਰ ਰਹੇ ਹਾਂ। ਸੱਤਵਾਂ ਹੈਗਾ ਸਮਾਜਿਕ ਤੌਰ ਤੇ ਸੁਰੱਖਿਅਤ ਪਿੰਡ। ਕਿਸੇ ਜ਼ਾਤ ਪਾਤ ਤੋਂ, ਹਰ ਚੀਜ਼ ਤੋਂ ਉੱਚੇ ਉੱਠ ਕੇ ਅਸੀਂ ਸਮਾਜਿਕ ਤੌਰ ਤੇ ਏਕਾ, ਇਸ ਤਰ੍ਹਾਂ ਨਾਲ ਅਸੀਂ ਇਹ ਪਿੰਡਾਂ ਦਾ ਜਿਹੜਾ ਆਪਸੀ ਬੁਨਿਆਦੀ ਢਾਂਚਾ ਇੱਕ ਕਰਨਾ ਚਾਹੁੰਦੇ ਹਾਂ। ਅੱਠਵਾਂ, ਚੰਗੇ ਸ਼ਾਸਨ ਵਾਲਾ ਪਿੰਡ, ਕੋਈ ਥਾਣੇ ਕਚਹਿਰੀ ਨਾ ਹੋਵੇ, ਪਿੰਡਾਂ ਦੇ ਮਸਲੇ ਪਿੰਡਾਂ 'ਚ ਨਿਬੜਨ, ਕਿਤੇ ਸਾਨੂੰ ਕੋਰਟ ਕਚਹਿਰੀ ਨਾ ਜਾਣਾ ਪਵੇ, ਸਾਨੂੰ ਮਤਲਬ ਕਿ ਪਿੰਡ ਦੇ ਮਸਲੇ ਉਹ ਪਿੰਡ ਦੀ ਸੱਥ 'ਚ ਬਹਿ ਕੇ ਹੱਲ ਹੋ ਜਾਣ। ਇਸ ਤਰ੍ਹਾਂ ਦੇ ਅਸੀਂ ਇਹਦੇ ਤੇ ਵਰਕਆਊਟ ਕਰ ਰਹੇ ਹਾਂ। ਇਹ ਸਾਰਾ ਟ੍ਰੇਨਿੰਗ ਦਾ ਹਿੱਸਾ ਹੈ। ਤੇ ਨੌਵਾਂ ਤੇ ਲਾਸਟ ਹੈਗਾ ਮਹਿਲਾਵਾਂ ਦੇ ਲਈ ਅਨੁਕੂਲ ਪਿੰਡ। ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਉਹ ਕਿਸੇ ਵੀ ਵਕਤ ਪਿੰਡੋਂ ਕਿਤੇ ਜਾਣਾ ਚਾਹਣ, ਪਿੰਡ 'ਚ ਆਉਣਾ ਚਾਹਣ, ਆਪਣੇ ਜਿਹਨੂੰ ਕਹਿ ਲਓ ਵੀ ਮਰਿਆਦਾ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਜਿਉਣਾ ਚਾਹਣ, ਤਾਂ ਉਹਨਾਂ ਦੇ ਅਨੁਕੂਲ ਪਿੰਡਾਂ ਦਾ ਵਾਤਾਵਰਨ ਵੀ ਬਣਾਉਣਾ ਇਹ ਉਸ ਟ੍ਰੇਨਿੰਗ ਦੇ ਵਿੱਚ ਸ਼ਾਮਲ ਹੈ। ਸੋ 1 ਤੋਂ ਲੈ ਕੇ 9 ਜਿਹੜੇ ਮੈਂ ਤੁਹਾਨੂੰ ਇਹ ਪ੍ਰੋਗਰਾਮ ਦੱਸੇ ਨੇ, ਇਹ ਫਸਟ ਟਾਈਮ, ਪਹਿਲੀ ਵਾਰ Punjab ਦੀ ਹਿਸਟਰੀ ਦੇ ਅੰਦਰ ਇਹ 9 ਨੁਕਾਤੀ, 9 ਨੁਕਤਿਆਂ ਦੇ ਉੱਤੇ ਇਹ ਟ੍ਰੇਨਿੰਗ ਜਿਹੜੀ ਕਰਵਾ ਰਹੀ ਹੈ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰਵਾ ਰਹੀ ਹੈ। ਸੋ ਮੈਂ ਕਿਉਂਕਿ ਇਹ ਜ਼ਿੰਮੇਵਾਰੀ ਹੈ ਜਿਹੜੀ ਬਹੁਤ ਵੱਡੀ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੀ, ਇਹਦਾ ਜ਼ਿੰਮੇਵਾਰੀ ਹੈ, ਸੇਵਾ ਦਾ ਮੌਕਾ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤਾ ਹੈ। ਸੋ ਅੱਜ ਮੇਰਾ ਫਰਜ਼ ਬਣਦਾ ਸੀ ਤੁਹਾਡੇ ਰੂਬਰੂ ਹੋ ਕੇ ਤੁਹਾਨੂੰ ਇਹ ਸਾਰੇ 9 ਦੇ 9 ਪ੍ਰੋਗਰਾਮ ਬਾਰੇ ਜਾਣਕਾਰੀ ਦਵਾਂ, ਇਹਦੇ ਬਾਰੇ ਚ ਥੋੜਾ ਜਾਗਰੂਕ ਕਰਾਂ। ਤੇ ਇੱਕ ਮੈਂ ਹੱਥ ਜੋੜ ਕੇ ਉਰੋਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਰਪੰਚਾਂ ਨੂੰ, ਸਾਰੇ ਪੰਚਾਂ ਨੂੰ, ਆਸ਼ਾ ਵਰਕਰ ਨੂੰ, ਆਂਗਣਵਾੜੀ ਵਰਕਰ ਨੂੰ, ਸੈਲਫ ਹੈਲਪ ਗਰੁੱਪ ਨੂੰ, ਇਸ ਤੋਂ ਇਲਾਵਾ ਜਿਹੜੇ ਲਾਈਨ ਡਿਪਾਰਟਮੈਂਟ ਨੇ, water supply sanitation department, health department, field worker ਜਿੰਨੇ ਨੇ, ਮੈਂ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਨਿਮਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਟ੍ਰੇਨਿੰਗ ਦਾ ਹਿੱਸਾ ਬਣੋ। ਜੇ ਤੁਸੀਂ ਇਸ ਟ੍ਰੇਨਿੰਗ ਦਾ ਹਿੱਸਾ ਬਣ ਜਾਂਦੇ ਹੋ ਤਾਂ ਮੈਂ ਇਹ ਗੱਲ ਤੁਹਾਨੂੰ ਉਰੇ ਪ੍ਰੋਮਿਸ